ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ Email ID preetnamausa@gmail.com।
ਤੁਸੀਂ ਦੇਖ ਰਹੇ ਹੋ Preetnama TV. ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਦੀ ਜ਼ਿਲ੍ਹਾ ਫਿਰੋਜ਼ਪੁਰ ਬਣਿਆ ਚੋਰੀਆਂ ਦਾ ਗੜ੍ਹ, ਨਹੀਂ ਰੁਕ ਰਿਹਾ ਚੋਰੀਆਂ ਅਤੇ ਲੁੱਟ ਖੋਹਾਂ ਦਾ ਸਿਲਸਿਲਾ, ਜਿਸ ਦੇ ਚੱਲਦਿਆਂ ਚੋਰਾਂ ਨੇ ਇੱਕ ਸਿਵਲ ਹਸਪਤਾਲ ਅਤੇ ਦੋ ਸਕੂਲਾਂ ਨੂੰ ਬਣਾਇਆ ਨਿਸ਼ਾਨਾ, ਜਿਸ ਨੂੰ ਦੇਖ ਕੇ ਇਹ ਕਹਿ ਸਕਦੇ ਹਾਂ ਕਿ ਫਿਰੋਜ਼ਪੁਰ ਵਿੱਚ ਤਾਂ ਚੋਰਾਂ ਦੀ ਤੂਤੀ ਬੋਲਦੀ ਹੈ। ਖੰਨਾ ਦੀ ਭੀੜ ਭਾੜ ਵਾਲੀ ਗੁਰੂ ਅਮਰਦਾਸ ਮਾਰਕੀਟ ਵਿਖੇ ਥਾਰ ਗੱਡੀ 'ਚ ਸੱਪ ਵੜਨ ਨਾਲ ਦਹਿਸ਼ਤ ਫੈਲ ਗਈ। ਜੇਕਰ ਤੁਸੀਂ ਵੀ ਛਿੱਕ ਰੋਕਦੇ ਹੋ ਤਾਂ ਸਾਵਧਾਨ ਹੋ ਜਾਓ, ਪਹਿਲਾਂ ਸੁਣ ਲਵੋ ਇਹ ਖਬਰ। ਇਹ ਵੀਡੀਓ ਜੋ ਤੁਸੀਂ ਹੁਣ ਖਬਰਾਂ ਵਿਸਥਾਰ ਨਾਲ।
ਕਰ ਚੁੱਕੇ ਹਾਂ ਜੀ, ਪਰ ਅੱਜ ਵੀ ਇਸ ਸਕੂਲ ਦੇ ਮਾਮਲੇ ਦੇ ਵਿੱਚ ਇੱਕ ਵੀ ਬੰਦਾ ਅਰੈਸਟ ਨਹੀਂ ਹੋਇਆ ਜੀ।
ਚੋਰਾਂ ਵੱਲੋਂ ਸਕੂਲ ਨੂੰ ਨਿਸ਼ਾਨਾ ਬਣਾਇਆ ਜਾਂਦਾ ਵਾਰ-ਵਾਰ।
ਜਿਮੈਟਰੀ ਬਾਕਸ ਵਗੈਰਾ ਬੱਚਿਆਂ ਦੇ ਸੀਗੇ, ਉਹ ਵੀ ਲਿਫਾਫਾ ਪੂਰੀ ਤਰ੍ਹਾਂ ਖਾਲੀ ਸੀ। 4320 ਦੀ ਗ੍ਰਾਂਟ ਸੀ ਸਾਡੀ ਤੇ ਰਾਸ਼ਨ ਲੈ ਕੇ ਗਏ ਆ ਬੱਚਿਆਂ ਦਾ, ਬਹੁਤ ਸਾਰਾ ਸਮਾਨ ਹੈ। ਤਕਰੀਬਨ ਸਾਰੇ ਤਾਲੇ ਤੋੜ ਦਿੱਤੇ ਜਾਂਦੇ ਆ।
ਦੀ ਜ਼ਿਲ੍ਹਾ ਫਿਰੋਜ਼ਪੁਰ ਬਣਿਆ ਚੋਰੀਆਂ ਦਾ ਗੜ੍ਹ, ਨਹੀਂ ਰੁਕ ਰਿਹਾ ਚੋਰੀਆਂ ਅਤੇ ਲੁੱਟ ਖੋਹਾਂ ਦਾ ਸਿਲਸਿਲਾ, ਜਿਸ ਦੇ ਚੱਲਦਿਆਂ ਚੋਰਾਂ ਨੇ ਇੱਕ ਸਿਵਲ ਹਸਪਤਾਲ ਅਤੇ ਦੋ ਸਕੂਲਾਂ ਨੂੰ ਬਣਾਇਆ ਨਿਸ਼ਾਨਾ, ਜਿਸ ਨੂੰ ਦੇਖ ਕੇ ਇਹ ਕਹਿ ਸਕਦੇ ਹਾਂ ਕਿ ਫਿਰੋਜ਼ਪੁਰ ਵਿੱਚ ਤਾਂ ਚੋਰਾਂ ਦੀ ਤੂਤੀ ਬੋਲਦੀ ਹੈ। ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਇਹਨਾਂ ਚੋਰੀਆਂ ਨੂੰ ਦੇਖ ਇੰਜ ਜਾਪਦਾ ਹੈ ਕਿ ਕਿਤੇ ਨਾ ਕਿਤੇ ਚੋਰ ਪੁਲਿਸ ਤੋਂ ਦੋ ਕਦਮ ਅੱਗੇ ਹੀ ਚੱਲ ਰਹੇ ਨੇ। ਇਸੇ ਲਈ ਚੋਰਾਂ ਨੇ ਸ਼ਾਇਦ ਪੁਲਿਸ ਤੋਂ ਬੇਖੌਫ ਹੋ ਕੇ ਸਰਕਾਰੀ ਪ੍ਰਾਪਰਟੀ ਨਿਸ਼ਾਨਾ ਬਣਾਇਆ ਹੈ।
ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਮਤਾ ਹੈ।
ਜਿਹੜਾ ਸਮਾਨ ਚੋਰੀ ਹੋਇਆ ਤੁਹਾਡਾ, ਕਿਸ ਤਰ੍ਹਾਂ ਹੋਇਆ ਕੀ?
ਹਾਂਜੀ, ਇਹ ਸਾਡਾ ਸਮਾਨ ਪ੍ਰੀ ਪ੍ਰਾਇਮਰੀ ਬੱਚਿਆਂ ਦਾ ਰੂਮ ਹੈ ਵਾਲਾ, ਤੇ ਇੱਥੋਂ ਅਲਮਾਰੀ ਖੋਲ ਕੇ ਵਿੱਚੋਂ ਬੱਚਿਆਂ ਦੇ ਖਿਡੌਣੇ ਤੇ ਉਹ ਟੇਬਲ ਸੀ, ਟੈਡੀ ਬੀਅਰ ਸੀ, ਦੋਨੇ ਟੇਬਲ ਭਰੇ ਹੋਏ ਸੀ, ਟੇਬਲ ਵੀ ਖਾਲੀ ਹੋ ਚੁੱਕੇ ਆ। ਜਿਮੈਟਰੀ ਬਾਕਸ ਵਗੈਰਾ ਬੱਚਿਆਂ ਦੇ ਸੀਗੇ, ਉਹ ਵੀ ਲਿਫਾਫਾ ਪੂਰੀ ਤਰ੍ਹਾਂ ਖਾਲੀ ਸੀ। 4320 ਦੀ ਗ੍ਰਾਂਟ ਸੀ ਸਾਡੀ, ਉਹ ਸਾਰਾ ਸਮਾਨ ਚੋਰੀ ਹੋ ਗਿਆ।
ਕਿੰਨਾ ਕੁ ਸਮਾਨ ਲੈ ਗਏ ਚੋਰੀ ਕਰਕੇ? ਕਿੰਨੇ ਕੁ ਦਾ ਹੋ ਸਕਦਾ?
ਸਮਾਨ ਤਕਰੀਬਨ ਹੋਏਗਾ 6-7 ਹਜ਼ਾਰ ਦਾ, ਜਿਹੜਾ ਪ੍ਰੀ ਪ੍ਰਾਇਮਰੀ ਰੂਮ ਦਾ, ਇਕੱਲੇ ਰੂਮ ਦਾ ਹੋਇਆ ਚੋਰੀ। ਹਾਂਜੀ।
ਹੁਣ ਅੱਗੇ ਵੀ ਉਹ ਇੱਥੇ ਚੋਰੀ ਹੋ ਚੁੱਕੀ?
ਹਾਂਜੀ, ਪਹਿਲੇ ਵੀ ਚੋਰੀ ਹੋ ਚੁੱਕੀ, ਕਾਫੀ ਵਾਰ ਪਹਿਲੇ ਚੋਰੀ ਹੋਈ ਹੈ।
ਕਿੰਨੀ ਵਾਰੀ ਚੋਰ ਨਿਸ਼ਾਨਾ ਬਣਾ ਚੁੱਕੇ ਨੇ ਤੁਸੀਂ?
ਮੈਨੂੰ ਤਕਰੀਬਨ 6-7 ਵਾਰ ਚੋਰੀ ਹੋ ਗਈ ਹੈ ਤੇ 10 ਕੁ ਦਿਨ ਪਹਿਲਾਂ ਹੋਈ ਹੈ, ਉਦੋਂ ਸਾਡੇ ਦੋ ਕੰਪਿਊਟਰ ਗਾਇਬ ਹੋ ਗਏ ਤੇ ਰਾਸ਼ਨ ਲੈ ਕੇ ਗਏ ਆ ਬੱਚਿਆਂ ਦਾ, ਬਹੁਤ ਸਾਰਾ ਸਮਾਨ ਹੈ, ਤਕਰੀਬਨ ਸਾਰੇ ਤਾਲੇ ਤੋੜ ਦਿੱਤੇ ਜਾਂਦੇ ਆ।
ਪੁਲਿਸ ਨੂੰ ਜਦੋਂ ਸ਼ਿਕਾਇਤਾਂ ਕਰਦੇ, ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਹੈ?
ਪਹਿਲੇ ਅਸੀਂ ਕਾਫੀ ਵਾਰ ਸ਼ਿਕਾਇਤ ਕੀਤੀ ਹੈ, ਕੋਈ ਕਾਰਵਾਈ ਨਹੀਂ ਹੋਈਗੀ। ਫਿਰ ਅਸੀਂ ਜਦੋਂ ਪਿੱਛੇ ਜਿਹੇ ਲਿਖ ਕੇ ਦਿੱਤਾ, ਸ਼ਿਕਾਇਤ ਕੀਤੀ, ਉਹਦੇ ਵਿੱਚ ਦੱਸਿਆ ਵੀ ਗਿਆ ਹੈ ਵੀ ਇਸ ਤੋਂ ਪਹਿਲਾਂ ਅਸੀਂ ਕਿੰਨੀ ਵਾਰ ਸ਼ਿਕਾਇਤ ਕਰ ਚੁੱਕੇ ਹਾਂ, ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ?
ਮੰਗ ਇਹ ਹੈ ਸਾਡੇ ਲਈ ਵੀ ਸਕੂਲ ਦਾ ਬੱਚਿਆਂ ਦਾ ਸਮਾਨ ਆਉਂਦਾ ਜਿਹੜਾ, ਇਨਸਾਫ ਮਿਲਣਾ ਚਾਹੀਦਾ, ਕਦੀ ਵੀ ਇੱਥੇ ਕੋਈ ਚੋਰੀ ਨਹੀਂ ਹੋਣੀ ਚਾਹੀਦੀ ਗੀ।
ਲੱਗੀ ਸੀ, 20 ਹੈੱਡਫੋਨ ਦਾ ਪੂਰਾ ਸੈੱਟ ਸੀ, ਉਹ ਨਾਲ ਲੈ ਗਏ ਨੇ। ਸਾਰੇ ਕੈਮਰੇ, ਜਿੰਨਾ ਵੀ ਸਾਡਾ ਨੁਕਸਾਨ ਹੋਇਆ ਇਸ ਟਾਈਮ ਘੱਟ ਤੋਂ ਘੱਟ 1.5-2 ਲੱਖ ਦਾ ਨੁਕਸਾਨ ਕਰ ਗਏ ਨੇ ਸਕੂਲ ਦਾ।
ਕੈਮਰੇ ਦਾ ਡੀਵੀਆਰ ਵੀ ਨਾਲ?
ਡੀਵੀਆਰ ਵੀ ਨਾਲ ਲੈ ਗਏ ਜੀ।
ਕਨੈਕਸ਼ਨ ਕੱਟੇ ਗਏ?
ਕਨੈਕਸ਼ਨ ਕੱਟੇ ਗਏ।
ਵਾਈਫਾਈ ਵੀ ਕੱਟੇ?
ਹਾਂਜੀ, ਸਾਰੇ ਕਨੈਕਸ਼ਨ ਉਹਨਾਂ ਨੇ ਕੱਟ ਕੇ ਫਿਰ ਉਹ ਸਕੂਲ ਚ ਐਂਟਰ ਹੋਏ ਨੇ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ?
ਅਸੀਂ ਤਾਂ ਪੁਲਿਸ ਤੋਂ ਡਿਮਾਂਡ ਇਹ ਕਰਦੇ ਹਾਂ ਜੀ, ਇੱਕ ਤਾਂ ਸਾਡੀ FIR ਕੱਟੀ ਜਾਵੇ। ਜਿੰਨੀਆਂ ਚੋਰੀਆਂ ਹੋਈਆਂ, ਸਾਡੀ ਐਪਲੀਕੇਸ਼ਨ ਉਹ ਰੱਖ ਲੈਂਦੇ ਆ, ਕਦੀ ਵੀ ਉਹਨਾਂ ਨੇ FIR ਨਹੀਂ ਸਾਡੀ ਕੱਟੀ।
ਚੋਰਾਂ ਤੇ ਕਿਉਂ ਮਾਮਲਾ ਦਰਜ ਕੀਤਾ ਜਾਂਦਾ?
ਇਹ ਤਾਂ ਜੀ ਪੁਲਿਸ ਤੋਂ ਆਪਾਂ ਪੁੱਛਿਆ ਜਾਵੇ ਵੀ ਕਾਰਨ ਕੀ ਹੈ, ਉਹ ਗਸ਼ਤ ਕਰਨ ਕਿਸੇ ਵੀ ਤਰੀਕੇ, ਜਿਹੜੀ ਬਾਰ-ਬਾਰ ਇੰਨੀਆਂ ਕੰਪਲੇਨਸ ਆ ਰਹੀਆਂ, ਉਹਨਾਂ ਪਿੰਡਾਂ ਨੂੰ ਸਪੈਸ਼ਲ ਉਹ ਧਿਆਨ 'ਚ ਰੱਖਣ ਆਪਣੇ, ਕਿਉਂਕਿ
ਤੇ ਲਗਾਤਾਰ ਕਿੰਨੇ ਨੇ?
ਅਜੇ ਤੱਕ ਕੋਈ ਚੋਰ ਨਹੀਂ ਫੜਿਆ ਗਿਆ।
ਕੀ ਕਾਗਜ਼ੀ ਕਾਰਵਾਈ ਵੀ ਨਹੀਂ ਕਰਦੇ ਕੋਈ?
ਕੋਈ ਕਾਰਵਾਈ ਨਹੀਂ। ਅਸੀਂ ਲਿਖ ਕੇ ਦੇ ਕੇ ਆਨੇ ਆ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਕਿੰਨੀਆਂ ਸ਼ਿਕਾਇਤਾਂ ਦਿੱਤੀਆਂ ਪੁਲਿਸ ਨੂੰ?
ਇਹ ਮੇਰੀ ਹੁਣ ਅੱਜ ਦੀ ਚੌਥੀ ਕੰਪਲੇਂਟ ਹੋਏਗੀ। ਚੌਥੀ ਕੰਪਲੇਂਟ ਅੱਜ ਮੈਂ ਦੇਣ ਜਾਣੀ ਆ, ਕਿਉਂਕਿ ਕੁੱਲਗੜੀ ਥਾਣੇ 'ਚ।
ਕਿਹੜੇ ਥਾਣੇ ਨੂੰ? ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ।
ਕੀ ਮੰਗ ਹੈ Bhagwant Maan?
ਮੰਗ ਤਾਂ ਇਹੀ ਹੈ ਵੀ ਸਾਨੂੰ ਚੋਰ ਫੜੋ ਤੇ ਸਾਡਾ ਸਮਾਨ ਵਾਪਸ ਕਰਵਾਓ। ਅਸੀਂ ਤਾਂ ਇਹੀ ਬੇਨਤੀ ਕਰ ਸਕਦੇ ਹਾਂ।
ਮਨਜੀਤ ਸਿੰਘ ਜੀ।
ਜੀ ਸਿੰਘ, ਜਿਹੜਾ ਕਿੱਥੋਂ ਦਾ ਰਹਿਣ ਵਾਲੇ ਸੀ?
ਹਾਂਜੀ।
ਕਿੱਥੋਂ ਦਾ ਰਹਿਣ ਵਾਲੇ?
ਪਿੰਡ ਬੂਟੇ ਦਾ ਸਰਪੰਚ ਹਾਂ ਜੀ।
ਹਾਂਜੀ, ਕਿਸ ਤਰ੍ਹਾਂ ਇਹ ਜਿਹੜੀ ਚੋਰੀ ਹੋਈ, ਰਾਤ ਹੋਈ?
ਇਹ ਜੀ ਰਾਤ ਕੈਮਰਿਆਂ ਨੇ ਜੋ ਦੱਸਿਆ ਵੀ 11:30 ਵਜੇ ਹੋਈ ਏ। ਸਾਡੇ ਨਾਲ ਡੰਗਰ ਡਿਸਪੈਂਸਰੀ ਏ, ਉਹਦੇ ਵਾਲੇ ਪਾਸੋਂ ਅੰਧੇਰਾ ਸੀ, ਉਧਰੋਂ ਕੰਧ ਟੱਪ ਕੇ ਆਏ ਨੇ ਜੀ। ਆ ਕੇ ਸ਼ੀਸ਼ੀ ਕੈਮਰੇ ਦੀਆਂ ਤਾਰਾਂ ਤੂਰਾਂ ਕੱਟ ਕੇ, ਲਾਈਟਾਂ ਬੁਝਾ ਕੇ, ਬਿਜਲੀ ਬੰਦ ਕਰਕੇ ਫਿਰ ਤਾਲੇ ਭੰਨੇ ਨੇ ਜੀ। ਤੇ ਘੱਟ ਤੋਂ ਘੱਟ ਵੀ 2 ਲੱਖ ਦਾ ਨੁਕਸਾਨ ਕਰ ਗਏ ਨੇ। ਦੋ ਕੰਪਿਊਟਰ ਲੈ ਗਏ ਨੇ, ਰਾਸ਼ਨ ਪਾਣੀ ਜੋ ਵੀ ਪਿਆ ਸੀ ਨਾ, ਤੇ ਦਰਵਾਜ਼ੇ ਵੀ ਭੰਨ ਗਏ ਨੇ। ਹਾਂਜੀ ਸਰ।
ਹੋਰ ਕੀ ਮੰਗ?
ਮੰਗ ਇਹ ਹੈ ਜੀ, ਹੁਣ ਪੁਲਿਸ ਪ੍ਰਸ਼ਾਸਨ ਕਰੇ ਕੁਛ, ਚੋਰਾਂ ਨੂੰ ਫੜੇ। ਸਾਰਾ ਨਸ਼ਾ ਬਹੁਤ ਜ਼ਿਆਦਾ ਪਿੰਡ 'ਚ ਜੀ, ਤੇ ਨਸ਼ੇ ਵਾਲਿਆਂ ਤੋਂ ਕਰੇ ਪੁੱਛਣ, ਫੇਰ ਹੀ ਇਹ ਚੋਰ ਕਾਬੂ ਆ ਸਕਦੇ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਥੋਮਸ ਹੈ ਜੀ।
ਹਾਂਜੀ।
ਮੈਂ ਪਿੰਡ ਰੁਕਨਾ ਮੰਗਲਾ ਤੋਂ ਮੌਜੂਦਾ ਸਰਪੰਚ ਹਾਂ ਜੀ।
ਤੇ ਜਿਹੜੀਆਂ ਚੋਰੀਆਂ ਹੋ ਰਹੀਆਂ ਸਕੂਲ ਦੇ ਵਿੱਚ, ਕਿਹੜਾ ਸਕੂਲ ਹੈ ਜਿਹੜਾ ਤੁਹਾਡਾ?
ਸਰ, ਇਹ ਸਮਾਰਟ ਸਕੂਲ ਸਰਕਾਰੀ ਪ੍ਰਾਇਮਰੀ ਪਿੰਡ ਰੁਕਨਾ ਮੁੰਗਲਾ ਸਮਾਰਟ ਸਕੂਲ ਹੈ ਜੀ ਇਹ।
ਹਾਂਜੀ।
ਸਰ, ਕਾਫੀ ਵਾਰੀ ਇੱਥੇ ਬੜੀ ਵਾਰੀ ਪਹਿਲਾਂ ਵੀ ਚੋਰੀਆਂ ਹੋ ਚੁੱਕੀਆਂ ਨੇ ਜੀ, ਔਰ 4 ਤੋਂ 5 ਚੋਰੀਆਂ ਹੋ ਚੁੱਕੀਆਂ ਨੇ ਜੀ। ਔਰ ਵੱਖ-ਵੱਖ ਜਦ ਵੀ ਮੈਡਮ ਨੇ ਸਾਨੂੰ ਦੱਸਿਆ, ਪ੍ਰਿੰਸੀਪਲ ਨੇ, ਅਸੀਂ ਨਾਲ ਜਾ ਕੇ ਆਪਣੇ ਥਾਣਾ ਕੁੱਲਗੜ੍ਹੀ ਐਸਐਚਓ ਸਾਹਿਬ ਨੂੰ ਕੰਪਲੇਨ ਦੇ ਕੇ ਆਂਦੀਆਂ ਨੇ ਜੀ, ਪਰ ਅੱਜ ਤੱਕ ਇੱਕ ਵੀ ਕੰਪਲੇਨ ਦਾ ਕਹਿ ਦਈਏ ਵੀ ਕੋਈ ਵੀ ਸਾਨੂੰ ਰਿਪਲਾਈ ਨਹੀਂ ਆਇਆ ਜੀ। ਠੀਕ ਹੈ ਜੀ। ਅਸੀਂ ਚੋਰਾਂ ਦਾ ਨਾਮ ਤੱਕ ਵੀ ਦੱਸਿਆ ਜੀ, ਅਸੀਂ ਚੋਰਾਂ ਦਾ ਦੱਸਿਆ ਜੀ। ਠੀਕ ਹੈ ਜੀ। ਔਰ ਉਸ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਚੋਰੀ ਦੇਖੋ ਜੀ, ਤਾਲੇ ਸਾਰੇ ਭੰਨ ਦਿੱਤੇ ਗਏ ਨੇ। ਠੀਕ ਹੈ ਜੀ। ਬੁਰਾ ਨੁਕਸਾਨ ਕਰਕੇ ਗਏ ਨੇ ਜੀ। ਠੀਕ ਹੈ ਜੀ। ਕੰਪਿਊਟਰ ਵਗੈਰਾ, ਸਿਲੰਡਰ ਵਗੈਰਾ, ਰਾਸ਼ਨ ਵਗੈਰਾ, ਇਹ ਸਾਰੇ ਦਾ ਸਾਰਾ ਲੈ ਕੇ ਚਲੇ ਗਏ ਨੇ ਜੀ। ਪਰ ਅਸੀਂ ਨਾਲ ਜਾ ਕੇ ਉੱਥੇ ਦੱਸ ਕੇ ਪੈਂਦਾ ਜੀ, ਪਰ ਫਿਰ ਵੀ ਪੁਲਿਸ ਨੇ 1% ਦਾ ਕੋਈ ਵੀ ਐਕਸ਼ਨ ਨਹੀਂ ਲਿਆ ਜੀ।
ਕਿੰਨੀ ਕੁ ਵਾਰੀ ਸ਼ਿਕਾਇਤਾਂ ਕਰ ਚੁੱਕੇ ਉਹਨਾਂ?
ਇਹ ਕਮ ਸੇ ਕਮ ਜੀ ਮੇਰੇ ਦੇਖਣ ਦੇ ਤੌਰ ਤੇ ਜਦੋਂ ਅਸੀਂ ਬਣੇ ਆ ਜੀ, ਮੇਰੇ ਦੇਖਦੇ ਦੇਖਦੇ 5 ਤੋਂ 7 ਵਾਰ ਦੇ ਕਰੀਬ ਇਹ ਸ਼ਿਕਾਇਤਾਂ ਕਰ ਚੁੱਕੇ ਆ ਜੀ, ਪਰ ਅੱਜ ਵੀ ਇਸ ਸਕੂਲ ਦੇ ਮਾਮਲੇ ਦੇ ਵਿੱਚ ਇੱਕ ਵੀ ਬੰਦਾ ਅਰੈਸਟ ਨਹੀਂ ਹੋਇਆ ਜੀ।
ਚੋਰਾਂ ਵੱਲੋਂ ਸਕੂਲ ਨੂੰ ਨਿਸ਼ਾਨਾ ਬਣਾਇਆ ਜਾਂਦਾ ਵਾਰ-ਵਾਰ।
ਸਰ, ਨਾਮ ਕੀ ਹੈ ਤੁਹਾਡਾ ਜੀ?
ASI Balbir Singh ji.
ਕਿਹੜੇ ਥਾਣੇ ਤੋਂ ਤੁਸੀਂ?
ਥਾਣਾ ਕੁੱਲਗੜ੍ਹੀ।
ਸਰ, ਅੱਜ ਦੋ ਸਕੂਲਾਂ ਦੇ ਵਿੱਚ ਇੱਕ ਰਾਤ ਦੇ ਵਿੱਚ ਚੋਰੀਆਂ ਹੋ ਗਈਆਂ, ਕੀ ਕਹਿਣਾ ਤੁਹਾਡਾ ਉਹਨਾਂ ਬਾਰੇ?
ਸਾਨੂੰ ਤਾਂ ਹੁਣ ਇਨਫੋਰਮੇਸ਼ਨ ਮਿਲੀ ਹੈ, ਜਿਵੇਂ ਹੁਣ ਅਸੀਂ ਆਏ ਮੌਕੇ ਤੇ, ਵੇਖਦੇ ਹਾਂ, ਚੈੱਕ ਕਰਦੇ ਹਾਂ, ਅੱਗੇ ਜੋ ਬਣਦੀ ਕਾਰਵਾਈ ਕਰਦੇ ਹਾਂ।
ਤੇ ਸਰ, ਜੇਕਰ ਸਕੂਲ ਦੇ ਜਾਂ ਪਿੰਡ ਵਾਸੀਆਂ ਦੀ ਗੱਲ ਸੁਣੀਏ ਤਾਂ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਲਗਾਤਾਰ ਜਿਹੜੀਆਂ ਚੋਰੀਆਂ ਦਾ ਸਿਲਸਿਲਾ ਇੱਥੇ ਵੱਧ ਜਾ ਰਿਹਾ ਹੈ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਜਾ ਰਹੀ।
ਪੁਲਿਸ ਕਾਰਵਾਈ ਅਸੀਂ ਜਿਹੜੀ ਬਣਦੀ ਆ, ਪਰਚਾ ਦੇ ਦਿੰਦੇ ਹਾਂ ਚੋਰੀ ਦਾ, ਅੱਗੇ ਤਫਤੀਸ਼ ਚੱਲਦੀ ਰਹਿੰਦੀ ਆ।
ਕੀ ਕੁਛ ਲਾਇਆ ਗਿਆ ਇੱਥੇ? ਕੀ
ਇੱਥੋਂ ਅਜੇ ਤਾਂ ਚੈੱਕ ਕਰਨ ਡਏ ਆ।
ਕੈਮਰੇ ਵੀ ਲਾਏ?
ਹਾਂ, ਕੈਮਰੇ ਵੀ ਲਾ ਕੇ ਲੈ ਗਏ ਆ।
ਕੰਪਿਊਟਰ ਵਗੈਰਾ ਵੀ?
ਕੰਪਿਊਟਰ ਵਗੈਰਾ।
ਠੀਕ ਹੈ।
ਖੰਨਾ ਦੀ ਭੀੜ ਭਾੜ ਵਾਲੀ ਗੁਰੂ ਅਮਰਦਾਸ ਮਾਰਕੀਟ ਵਿਖੇ ਥਾਰ ਗੱਡੀ 'ਚ ਸੱਪ ਵੜਨ ਨਾਲ ਦਹਿਸ਼ਤ ਫੈਲ ਗਈ। ਬਚਾਅ ਰਿਹਾ ਕਿ ਮੌਕੇ ਤੇ ਮੌਜੂਦ ਲੋਕਾਂ ਨੇ ਸੱਪ ਨੂੰ ਗੱਡੀ ਥੱਲੇ ਜਾਂਦੇ ਦੇਖ ਲਿਆ, ਜਿਸ ਨਾਲ ਸ਼ਾਪਿੰਗ ਕਰਨ ਆਏ ਪਰਿਵਾਰ ਦੀ ਜਾਨ ਬਚ ਗਈ। ਪਿੰਡ ਜਰਗ ਤੋਂ ਆਪਣੇ ਪਰਿਵਾਰ ਸਮੇਤ ਖੰਨਾ ਸ਼ਾਪਿੰਗ ਕਰਨ ਆਏ ਵਿਅਕਤੀ ਨੇ ਦੱਸਿਆ ਕਿ ਉਹ ਬਾਜ਼ਾਰ 'ਚ ਸ਼ਾਪਿੰਗ ਕਰਕੇ ਵਾਪਸ ਆਏ ਤਾਂ ਉਹਨਾਂ ਦੀ ਗੱਡੀ ਦੇ ਆਲੇ ਦੁਆਲੇ ਲੋਕਾਂ ਦਾ ਇਕੱਠ ਹੋਇਆ ਸੀ। ਇਸ ਦੌਰਾਨ ਉਹਨਾਂ ਦੱਸਿਆ ਕਿ ਪਾਰਕਿੰਗ ਅੰਦਰ ਖੜੀ ਕਾਰ 'ਚੋਂ ਸੱਪ ਨਿਕਲ ਕੇ ਉਹਨਾਂ ਦੀ ਜੀਪ ਥੱਲੇ ਜਾਂਦਾ ਦੇਖਿਆ ਗਿਆ। ਸੱਪ ਦੇ ਜੀਪ ਅੰਦਰ ਜਾਣ ਦਾ ਖਦਸ਼ਾ ਜਤਾਇਆ ਗਿਆ। ਇਸੇ ਦੌਰਾਨ ਜਦੋਂ ਮੌਕੇ ਤੇ ਸਪੇਰੇ ਬੁਲਾਏ ਗਏ ਤਾਂ ਸਪੇਰਿਆਂ ਨੇ ਕੋਈ ਹੋਰ ਹੀ ਸੱਪ ਦਿਖਾ ਦਿੱਤੇ, ਜਿਸ ਕਰਕੇ ਸਪੇਰੇ ਦੇ ਸ਼ੱਕ ਦੂਰ ਨਹੀਂ ਹੋਇਆ ਤੇ ਉਹ ਗੱਡੀ ਲੈ ਕੇ ਨਹੀਂ ਗਏ।
ਬਲਵਿੰਦਰ ਹੈ ਜੀ।
ਬਲਵਿੰਦਰ ਜੀ, ਕੀ ਘਟਨਾ ਹੋਈ ਹੈ? ਸੱਪ ਤੁਹਾਡੀ ਜਿਹੜੀ ਥਾਰ ਗੱਡੀ ਦੇ ਵਿੱਚ ਵੜਿਆ ਹੈ।
ਹਾਂਜੀ ਹਾਂ, ਅਸੀਂ ਦੇਖਿਆ ਨਹੀਂ ਜੀ, ਅਸੀਂ ਤਾਂ ਗੱਡੀ ਕੋਲੇ ਰਸ਼ ਦੇਖਿਆ ਅਤੇ ਅਸੀਂ ਉੱਧਰੋਂ ਆ ਰਹੇ ਸੀ।
ਹੂੰ
ਸਾਨੂੰ ਤਾਂ ਉਹਨਾਂ ਨੇ ਕਿਹਾ ਵੀ ਉਹ ਦੂਸਰੀ ਗੱਡੀ 'ਚੋਂ ਸੱਪ ਆਇਆ ਅਤੇ ਤੁਹਾਡੀ ਗੱਡੀ ਦੇ ਨੀਚੇ ਚਲਾ ਗਿਆ।
ਹੂੰ
ਅਤੇ ਅਸੀਂ ਸਵੇਰੇ ਬੁਲਾਏ ਸੀ, ਉਹ ਆਪਣੇ ਕੋਲੋਂ ਹੀ ਕਦੇ ਛੋਟਾ ਜਿਹਾ ਕੱਢਤਾ, ਕਦੇ ਵੱਡਾ ਕੱਢਤਾ, ਮਤਲਬ ਜੋ ਚੀਜ਼ ਐਕਚੁਅਲ 'ਚ ਹੈਗੀ ਸੀ ਉਹ ਨਿਕਲੀ ਨਹੀਂ,
ਹੂੰ
ਉਹ ਸਾਨੂੰ ਮਿਲੀ ਨਹੀਂ ਹੈਗੀ। ਜੋ ਐਕਚੁਅਲ ਦੇਖੀ ਸੀ ਜਿਹੜੇ ਮੁੰਡੇ ਨੇ, ਉਹ ਕਹਿੰਦਾ ਵੀ ਉਹ ਇਹ ਨਹੀਂ ਕੱਢ ਰਹੇ, ਇਹ ਆਪਣੇ ਕੋਲ ਹੀ ਡਰਾਮੇ ਕਰੀ ਜਾਂਦੇ ਆ।
ਹੂੰ ਤੇ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜੀ?
ਜਰਗ ਤੋਂ ਜੀ।
ਜਰਗ ਤੋਂ। ਇਹ ਕਿੰਨੇ ਜਾਣੇ ਸੀਗੇ ਫੈਮਿਲੀ ਦੇ, ਕੌਣ ਕੌਣ ਆਏ ਤੇ ਸ਼ਾਪਿੰਗ ਵਗੈਰਾ ਕਰਨ ਆਏ ਸੀ?
ਬਸ ਮੇਰੀ ਸਿਸਟਰ ਹੈ ਜੀ, ਮੇਰਾ ਬੱਚਾ ਹੈ ਅਤੇ ਮੇਰੀ ਬੇਟੀ ਹੈ।
ਹਾਂਜੀ। ਅੱਛਾ, ਹੁਣ ਕੀ ਕਰੋਗੇ? ਗੱਡੀ ਤੁਸੀਂ ਫਿਰ ਇੱਥੇ ਛੱਡ ਕੇ ਜਾ ਰਹੇ ਹੋ ਜਾਂ ਕਿਤੇ ਕੀ ਅਰੇਂਜਮੈਂਟ?
ਨਹੀਂ, ਦੇਖਦੇ ਹਾਂ ਸਰ, ਹੁਣ ਜਾਂ ਤਾਂ ਮਹਿੰਦਰਾ 'ਚ ਗੱਲ ਕਰਦੇ ਹਾਂ ਵੀ ਇਹਦੇ ਅੰਦਰ ਜਾ ਸਕਦਾ ਵੀ ਕੋਈ ਚੀਜ਼ ਅੰਦਰ ਜਾ ਸਕਦੀ ਹੈ।
ਹੂੰ
ਜੇ ਉਹ ਕਹਿਣਗੇ ਵੀ ਨਹੀਂ ਜਾ ਸਕਦੀ, ਫਿਰ ਤਾਂ ਗੱਡੀ ਲੈ ਜਾਂਗੇ ਅਸੀਂ, ਨਹੀਂ ਫਿਰ ਛੱਡ ਕੇ ਜਾਣੀ ਪੈਣੀ ਹੈ।
ਹੂੰ ਹੂੰ
ਕੋਈ ਸਕੈਨ ਕਰਾ ਕੇ ਦੇਖਦੇ ਹਾਂ ਗੱਡੀ ਕਿਸ ਤਰ੍ਹਾਂ ਕੀ ਹੈ।
ਤੁਹਾਡਾ?
ਗੁਰਸੇਵਕ ਸਿੰਘ ਜੀ।
ਗੁਰਸੇਵਕ ਜੀ, ਜਿਹੜਾ ਸੱਪ ਦੀ ਘਟਨਾ, ਕੀ ਘਟਨਾ ਹੋਈ ਪੂਰੀ ਇੱਥੇ?
ਉਹ ਬਾਈ ਜੀ, ਅਸੀਂ ਆ ਕੇ ਗੱਡੀ ਪਾਰਕ ਕਰੀ ਸੀਗੀ ਇੱਥੇ। ਜਦ ਅਸੀਂ ਗੱਡੀ 'ਚ ਉਤਰੇ, ਸਾਨੂੰ ਬਾਈ ਨੇ ਸਾਹਮਣੇ ਦੱਸਤਾ, ਕਹਿੰਦਾ ਬਾਈ ਜੀ ਤੁਹਾਡੀ ਗੱਡੀ ਥੱਲੇ ਸੱਪ ਆ।
ਹੂੰ
ਜਦ ਅਸੀਂ ਗੱਡੀ ਤੋਂ ਥੱਲੇ ਉਤਰਿਆ ਮੈਂ, ਤੇ ਉਹ ਕਾਲੇ ਰੰਗ ਦਾ ਸੀਗਾ ਫਣ ਵਾਲਾ ਸੱਪ। ਤੇ ਹਾਂਜੀ ਹੈਗਾ ਸੀਗਾ ਕਰੀਬ 1.5 ਤੋਂ 2 ਫੁੱਟ ਦਾ।
ਕਿੰਨਾ ਕੁ ਵੱਡਾ ਹੋਊਗਾ ਸੱਪ? ਅੱਛਾ, ਉਸ ਤੋਂ ਬਾਅਦ ਫਿਰ?
ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਬੰਗਾਲੇ ਨੂੰ ਬੁਲਾ ਲਿਆ ਸੀਗਾ, ਉਹਨਾਂ ਨੇ ਆਪਣੇ ਕੋਲੋਂ ਆ ਕੇ ਕੋਈ ਹੋਰੇ ਸੱਪ ਦਿਖਾਤਾ।
ਅੱਛਾ,
ਹਾਂ, ਦੋ ਸੱਪ ਦਿਖਾਤੇ ਇਹਨਾਂ ਨੇ।
ਬਰਾਊਨ ਰੰਗ ਦੇ।
ਨਿਕਲਿਆ ਤਾਂ ਇੱਕ ਸੀਗਾ ਕਾਲੇ ਰੰਗ ਦਾ, ਉਹਨਾਂ ਨੇ ਆ ਕੇ ਦੋ ਦਿਖਾਤੇ।
ਹਾਂ, ਕਿਹੜੀ ਗੱਡੀ 'ਚ ਵੜ ਕੇ?
ਮੇਰੇ ਕੋਲ ਵੀਰੇ ਲੈਂਸਰ ਗੱਡੀ ਆ, ਆ ਕੇ ਥਾਰ ਦੇ ਥੱਲੇ ਵੜ ਗਿਆ।
ਅੱਛਾ, ਫਿਰ ਉਦੋਂ ਬਾਅਦ ਪਤਾ ਨਹੀਂ ਲੱਗਿਆ ਕਿੱਥੇ ਆ?
ਉਹ ਤੋਂ ਬਾਅਦ ਹਾਲੇ ਤੱਕ ਪਤਾ ਨਹੀਂ ਲੱਗਿਆ। ਇਹਨਾਂ ਨੇ ਆ ਕੇ ਦੋ ਸੱਪ ਦਿਖਾਤੇ ਫੜ ਕੇ। ਉਹ ਸੱਪ ਤਾਂ ਇੱਕ ਸੀਗਾ ਕਾਲੇ ਰੰਗ ਦਾ, ਪਰ ਇਹਨਾਂ ਨੇ ਦੋ ਹੋਰੇ ਦਿਖਾਤੇ।
ਹਾਂ, ਅੱਛਾ,
ਹਾਂਜੀ ਹਾਂਜੀ ਹਾਂਜੀ। ਉਹ ਐਂ ਵੀਰੇ ਉਹਨਾਂ ਦੇ ਨਾਲ ਫੈਮਿਲੀ ਉਹਨਾਂ ਦੀ, 4-5 ਜਣੇ ਨੇ ਉਹ, ਕੋਈ ਨੁਕਸਾਨ ਨਾ ਹੋ ਜਾਵੇ।
ਹੁਣ ਉਹ, ਅੱਛਾ, ਹੁਣ ਤਾਂ ਨਹੀਂ ਬੈਠ ਨਹੀਂ ਰਹੇ ਵਿੱਚ।
ਹਾਂਜੀ। ਨਹੀਂ ਨਹੀਂ, ਉਹ ਗੱਡੀ ਇੱਥੇ ਛੱਡ ਕੇ ਜਾ ਰਹੇ ਨੇ। ਹਾਂਜੀ ਹਾਂਜੀ, ਉਹ ਗੱਡੀ ਹੋਰ ਲੈ ਕੇ ਆ ਰਹੇ ਨੇ। ਹਾਂਜੀ ਹਾਂਜੀ।
ਤੁਹਾਡਾ?
ਮੇਰਾ ਨਾਮ ਹੈਗਾ ਵਿਵੇਕ ਸ਼ਰਮਾ।
ਵਿਵੇਕ ਜੀ, ਸੱਪ ਵਾਲੀ ਘਟਨਾ ਹੋਈ, ਕੀ ਘਟਨਾ ਪੂਰੀ?
ਇਹਦੇ ਲੈਂਸਰ ਗੱਡੀ ਦੇ ਵਿੱਚੋਂ ਸੱਪ ਨਿਕਲਿਆ ਅਤੇ ਉਸ ਤੋਂ ਬਾਅਦ ਥਾਰ ਗੱਡੀ 'ਚ ਵੜ ਗਿਆ। 3 ਫੁੱਟ ਦਾ ਸੱਪ ਸੀਗਾ, ਸੱਪ ਸੀਗਾ ਇੱਕ ਅਤੇ ਉਹਨੇ ਕੱਢਤੇ ਦੋ, ਠੀਕ ਆ। ਇਸ ਕਰਕੇ ਅਸੀਂ ਉਹਨੂੰ ਫੈਮਿਲੀ ਨੂੰ ਜਾਣ ਨਹੀਂ ਦਿੱਤਾ ਹੈਗਾ ਵੀ ਉਹਦੇ ਵਿੱਚ ਉਹਦੇ ਬੱਚੇ ਬੈਠੇ ਨੇ ਅਤੇ ਮਤਲਬ ਪਰਿਵਾਰ ਆ, ਉਹ ਆਪਣੀ ਗੱਡੀ ਹੁਣ ਉਰੀ ਛੱਡ ਕੇ ਚੱਲੇ ਨੇ। ਅਸੀਂ ਉਹਨੂੰ ਕਿਹਾ ਵੀਰ ਨੂੰ ਵੀ ਤੂੰ ਜਾ ਨਾ, ਵੀ ਤਾਂ ਕਰਕੇ ਵੀ ਤੇਰੀ ਫੈਮਿਲੀ ਆ।
ਜਿਹੜਾ ਰਾਤੀ ਥਾਰ ਗੱਡੀ ਦੇ ਵਿੱਚ ਜਿਹੜਾ ਸੱਪ ਵੜ ਗਿਆ ਸੀ, ਕਿੰਨਾ ਕੁ ਟਾਈਮ ਲੱਗ ਗਿਆ ਉਹਨੂੰ ਦੁਬਾਰਾ ਜਿਹੜਾ ਹੈਗਾ ਕੱਢਣ ਦੇ ਵਿੱਚ?
ਦੇਖੋ ਜੀ, ਇੱਕ ਫੈਮਿਲੀ ਆਈ ਸੀ ਜਰਗ ਤੋਂ ਆਪਣਾ ਮਾਰਕੀਟ ਦੇ ਵਿੱਚ, ਗੁਰੂ ਅਮਰਦਾਸ ਮਾਰਕੀਟ 'ਚ ਸ਼ਾਪਿੰਗ ਕਰਨ ਲਈ, ਤੇ ਲਾਗੇ ਕੋਈ ਲੈਂਸਰ ਗੱਡੀ ਆ ਕੇ ਖੜੀ ਤੇ ਉਹ ਲੈਂਸਰ ਗੱਡੀ ਦੇ ਵਿੱਚ ਦੀ ਸੱਪ ਨਿਕਲ ਕੇ ਨਾ ਉਹਦੀ ਥਾਰ ਦੇ ਵਿੱਚ ਵੜ ਗਿਆ ਤੇ ਲੋਕਾਂ ਨੇ ਦੇਖਿਆ ਵੀ ਹੈਗਾ ਕਿ ਬਲੈਕ ਕਲਰ ਦਾ ਕੋਈ ਸਨੇਕ ਹੈਗਾ ਸੀਗਾ ਜਿਹੜਾ ਵੜਿਆ ਹੈਗਾ ਨਾ, 4 ਕੁ ਫੁੱਟ ਦਾ ਦੱਸ ਰਹੇ ਸੀ।
ਤੇ ਪਹਿਲਾਂ ਚਲੋ ਜਿਹੜਾ ਮਤਲਬ ਲੋਕਾਂ ਨੇ ਆਪਣਾ ਕਰਨਾ ਹੁੰਦਾ ਹੈਗਾ, ਤਜਰਬਾ ਕਰਨਾ ਹੁੰਦਾ ਜਾਂ ਕੋਈ ਸਪੇਰੇ ਬੁਲਾਣੇ ਹੈਗੇ ਆ, ਹਨਾ, ਉਹਨਾਂ ਨੇ ਸਾਰਾ ਕੁਝ ਕੀਤਾ ਉਹ ਚੀਜ਼ਾਂ, ਹਨਾ। ਫਿਰ ਉਹਨਾਂ ਨੂੰ ਸੈਟਿਸਫੈਕਸ਼ਨ ਨਹੀਂ ਹੋਈ ਹੈਗੀ, ਕਿਉਂਕਿ ਉਹਨਾਂ ਨੇ ਦੇਖਿਆ ਬਲੈਕ ਕਲਰ ਦਾ ਸੱਪ ਸੀਗਾ, ਪਰ ਜਿਹੜੇ ਸੱਪ ਨਿਕਲੇ ਸਪੇਰੇ ਦੇ ਆਉਣ ਦੇ ਉੱਤੇ ਜਾਂ ਕੱਢੇ ਹੋਣੇ, ਉਹ ਦੱਸੇ ਜਾ ਰਹੇ ਨੇ ਕਿ ਹਲਕੇ ਮਿੱਟੀ ਰੰਗ ਬਰਾਊਨ ਕਲਰ ਦੇ, ਉਹਨਾਂ ਨੂੰ ਸੈਟਿਸਫੈਕਸ਼ਨ ਨਹੀਂ ਹੋਈ।
ਹੂੰ
ਤੇ ਫਿਰ ਜਿਹੜੀ ਕਾਰ ਹੈਗੀ ਆ ਉਹਨੂੰ ਆਪਾਂ ਕਾਰ ਵਾਸ਼ ਦੇ ਉੱਤੇ ਲੈ ਕੇ ਗਏ।
ਹੂੰ
ਉੱਥੇ ਹਾਈਡ੍ਰੋਲਿਕ ਲਿਫਟ ਦੇ ਨਾਲ ਉਹਨੂੰ ਫਿਰ ਚੱਕਿਆ ਗਿਆ ਹਵਾ ਦੇ ਵਿੱਚ, ਤਾਂ ਕਿ ਜਿਹੜਾ ਕੰਮ ਕਰਨਾ ਹੈਗਾ ਸੌਖਾ ਹੋ ਜਾਵੇ, ਉਹਦੇ ਹੇਠਾਂ ਜਿਹੜਾ ਹੈਗਾ ਵਿਊ ਵਧੀਆ ਬਣ ਜਾਵੇ।
ਹੂੰ
Then ਫਿਰ ਪ੍ਰੋਪਰ ਲਾਈਟ ਲੂਈਟ ਮਾਰ ਕੇ ਜਿਹੜਾ ਹੈਗਾ ਪਤਾ ਲੱਗਾ ਕਿ ਇੱਕ ਜਿਹੜਾ ਗੱਡੀ ਦਾ ਫਿਊਲ ਟੈਂਕ ਹੁੰਦਾ, ਉਹਦੇ ਉੱਤੇ ਇੱਕ ਸਪੇਸ ਬਣੀ ਹੁੰਦੀ ਆ, ਉਹ ਕੈਵਿਟੀ ਦੇ ਵਿੱਚ ਬੈਠਾ ਸੀਗਾ।
ਹੂੰ
ਤੇ ਫਿਰ ਉੱਥੋਂ ਦੀ ਉਹਨੂੰ ਥੋੜ੍ਹਾ ਪਹਿਲਾਂ ਵਾਟਰ ਦਾ ਜਿਹੜਾ ਪਾਣੀ ਦਾ ਪ੍ਰੈਸ਼ਰ ਹੁੰਦਾ ਹੈਗਾ, ਹੈ ਨਾ, ਉਹਦੇ ਨਾਲ ਉਹਨੂੰ ਹਲਕਾ ਜਿਹਾ ਕੋਸ਼ਿਸ਼ ਕੀਤੀ ਕਿ ਨਿਕਲੇ ਬਾਹਰ।
ਹੂੰ
ਤੇ ਜਦੋਂ ਉਹਦੇ ਨਾਲ ਨਹੀਂ ਨਿਕਲਿਆ ਤਾਂ ਫਿਰ ਉਹਨੂੰ ਮੈਨੂਅਲੀ ਕਿਸੇ ਚੀਜ਼ ਦੇ ਨਾਲ ਥੋੜ੍ਹਾ ਜਿਹਾ ਛੇੜਿਆ ਗਿਆ, ਤੇ ਜਿਹਦੇ ਨਾਲ ਉਹ ਅੱਗੇ ਮੂਵ ਕੀਤਾ ਤੇ ਫਿਰ ਉਹ ਬਾਹਰ ਆਇਆ, ਤੇ ਫਿਰ ਉਹਨੂੰ ਆਪਾਂ ਰੈਸਕਿਊ ਕਰ ਲਿੱਤਾ ਤੇ ਹੁਣ ਉਹਨੂੰ ਆਪਾਂ ਰੀਹੈਬਿਲਿਟੇਟ ਕਰ ਦੇਣਾ ਉਹਦੇ ਨੈਚੁਰਲ ਜਿਹੇ ਹੈਬੀਟੇਟ ਦੇ ਵਿੱਚ।
ਹੂੰ। ਤੇ ਕਿਹੜੀ ਨਸਲ ਦਾ ਸੱਪ ਹੈ ਜੀ?
ਇਹ ਹੈਗਾ ਜੀ ਇੰਡੀਅਨ ਸਪੈਕਟੀਕਲਡ ਕੋਬਰਾ, ਕੋਬਰਾ ਜਿਹਨੂੰ ਪੰਜਾਬੀ ਦੇ ਵਿੱਚ ਲੋਕ ਫਨੀਅਰ ਕਹਿ ਦਿੰਦੇ ਨੇ ਜਾਂ ਨਾਗ ਕਹਿ ਦਿੰਦੇ ਹੈਗੇ ਆ।
ਹੂੰ। ਤੇ ਫੈਮਿਲੀ ਫਿਰ ਉੱਥੇ ਹੀ ਮੌਜੂਦ ਰਹੀ ਉਨੀ ਦੇਰ?
ਫੈਮਿਲੀ ਉਹਨਾਂ ਟਾਈਮ ਉੱਥੇ ਹੀ ਸੀਗੀ ਤੇ ਉਹਨਾਂ ਨੂੰ ਮਤਲਬ ਸੇਫਲੀ ਕਿਤੇ ਫਿਲਹਾਲ ਬਿਠਾ ਦਿੱਤਾ ਸੀਗਾ, ਤੇ then ਉਹ 11:30 11:45 ਵਜੇ ਆਪਣੇ ਪਿੰਡ ਲਈ ਗਏ ਰਾਤੀ।
ਅੱਛਾ, ਉਹ ਤੋਂ ਬਾਅਦ ਰਵਾਨਾ ਹੋ ਗਏ।
ਜੀ।
ਜੇਕਰ ਤੁਸੀਂ ਵੀ ਛਿੱਕ ਰੋਕਦੇ ਹੋ ਤਾਂ ਸਾਵਧਾਨ ਹੋ ਜਾਓ, ਪਹਿਲਾਂ ਸੁਣ ਲਵੋ ਇਹ ਖਬਰ। ਛਿੱਕ ਦਾ ਆ ਜਾਣਾ ਸਰੀਰ ਲਈ ਸਿਹਤਮੰਦ ਹੁੰਦਾ ਹੈ, ਪਰ ਜੇਕਰ ਤੁਸੀਂ ਛਿੱਕ ਰੋਕਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਖਤਰਨਾਕ ਹੋ ਸਕਦਾ ਹੈ। ਇਸ ਕਾਰਨ ਤੁਹਾਨੂੰ ਸੁਣਨਾ ਬੰਦ ਹੋ ਸਕਦਾ ਹੈ, ਦਿਮਾਗ ਦੀਆਂ ਨਾੜਾਂ ਫਟ ਜਾਣ ਦਾ ਵੀ ਖਤਰਾ ਹੋ ਸਕਦਾ ਹੈ। ਇਸੇ ਤਰ੍ਹਾਂ ਦੀ ਘਟਨਾ ਇੱਕ ਅਮਰੀਕੀ ਸ਼ਖਸ ਨਾਲ ਵਾਪਰੀ ਹੈ। ਵਿਅਕਤੀ ਨੂੰ ਲਗਾਤਾਰ ਛਿੱਕਾਂ ਆ ਰਹੀਆਂ ਸੀ। ਇਸ ਗੱਲ ਤੋਂ ਤੰਗ ਹੋ ਕੇ ਉਸ ਵਿਅਕਤੀ ਨੇ ਛਿੱਕ ਨੂੰ ਰੋਕਣਾ ਸ਼ੁਰੂ ਕਰ ਦਿੱਤਾ। ਫਿਰ ਉਸ ਨੂੰ ਇੱਕਦਮ ਇੰਨਾ ਤੇਜ਼ ਜ਼ਿਆਦਾ ਛਿੱਕ ਆ ਗਈ ਕਿ ਉਸਦੇ ਦਿਮਾਗ ਦੀਆਂ ਨਸਾਂ ਹੀ ਫਟ ਗਈਆਂ।
ਦਿਮਾਗ ਦੇ ਵਿੱਚੋਂ ਖੂਨ ਨਿਕਲਣ ਲੱਗ ਪਿਆ। ਉਸ ਵਿਅਕਤੀ ਨੂੰ ਬਚਣ ਦੀ ਕੋਈ ਉਮੀਦ ਨਹੀਂ ਸੀ, ਪਰ ਡਾਕਟਰਾਂ ਨੇ ਉਸ ਦੀ ਤਿੰਨ ਸਰਜਰੀਆਂ ਕਰਕੇ ਉਸ ਦੀ ਜਾਨ ਬਚਾ ਲਈ। ਇਹ ਜਾਣਕਾਰੀ ਅਲਬਾਨਾ ਸ਼ਹਿਰ ਦੇ ਰਹਿਣ ਵਾਲੇ 26 ਸਾਲਾਂ ਸੈਮ ਮੈਸੀਨਾ ਨੇ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਉਹ ਬੈੱਡ ਤੇ ਆਰਾਮ ਕਰ ਰਿਹਾ ਸੀ। ਉਸ ਨੂੰ ਵਾਰ-ਵਾਰ ਛਿੱਕਾਂ ਆਉਣ ਲੱਗ ਗਈਆਂ। ਉਸਨੇ ਛਿੱਕ ਨੂੰ ਰੋਕ ਲੈਣ ਦੀ ਕੋਸ਼ਿਸ਼ ਕਰਨ ਲੱਗਿਆ, ਪਰ ਫਿਰ ਵੀ ਉਸ ਨੂੰ ਇੰਨੀ ਜ਼ਿਆਦਾ ਜ਼ੋਰਦਾਰ ਛਿੱਕ ਆ ਗਈ ਕਿ ਦਿਮਾਗ ਦੀਆਂ ਨਸਾਂ 'ਚ ਧਮਾਕਾ ਹੋਇਆ ਤੇ ਨਾੜੀਆਂ ਫਟ ਚੁੱਕੀਆਂ ਸੀ। ਇੰਨਾ ਖਤਰਨਾਕ ਧਮਾਕਾ ਸੀ ਕਿ ਸਿਰ ਅਤੇ ਨੱਕ ਵਿੱਚੋਂ ਖੂਨ ਨਿਕਲਣ ਲੱਗ ਪਿਆ। ਸੈਮ ਨੂੰ ਅਟੈਕ ਆਇਆ ਤੇ ਉਹ ਬੇਹੋਸ਼ ਹੋਇਆ ਮਿਲਿਆ। ਉਸਨੇ ਅੱਗੇ ਕਿਹਾ ਕਿ ਬੇਹੋਸ਼ ਹੋ ਜਾਣ ਤੋਂ ਪਹਿਲਾਂ ਉਸਨੇ ਆਪਣੀ ਮਾਤਾ ਨੂੰ ਫੋਨ ਤੇ ਆਪਣੀ ਗਰਲਫ੍ਰੈਂਡ ਨੂੰ ਵੀ ਦੱਸ ਦਿੱਤਾ ਸੀ, ਜਿਸਨੇ ਉਸ ਨੂੰ ਹਸਪਤਾਲ ਪਹੁੰਚਾ ਦਿੱਤਾ। ਜਦੋਂ ਡਾਕਟਰਾਂ ਨੇ ਉਸ ਦੀ ਹਾਲਤ ਦੇਖੀ ਤਾਂ ਉਹ ਚੌਂਕ ਗਏ। ਸੈਮ ਦੇ ਦਿਮਾਗ ਵਿੱਚੋਂ ਖੂਨ ਨਿਕਲ ਰਿਹਾ ਸੀ। ਡਾਕਟਰਾਂ ਨੇ ਹਫ਼ਤੇ ਵਿੱਚ ਤਿੰਨ ਸਰਜਰੀ ਕੀਤੀ ਤੇ ਉਸ ਦੇ 27 ਟਾਂਕੇ ਵੀ ਲਗਾਏ ਹੋਏ ਨੇ। ਹਸਪਤਾਲ ਦੇ ਆਈਸੀਯੂ ਵਿੱਚ ਇੱਕ ਮਹੀਨਾ ਤੱਕ ਰਹਿਣ ਤੋਂ ਬਾਅਦ ਵਿਅਕਤੀ ਦੀ ਸਿਹਤ ਥੋੜ੍ਹੀ ਠੀਕ ਹੋਈ ਹੈ, ਪਰ ਉਸ ਨੂੰ ਹਾਲੇ ਵੀ ਚੱਕਰ ਆਉਣੇ ਬੰਦ ਨਹੀਂ ਹੋ ਰਹੇ। ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਛਿੱਕ ਆਉਂਦੀ ਹੈ ਜਾਂ ਤੁਸੀਂ ਰੋਕਦੇ ਹੋ ਤਾਂ ਤੁਸੀਂ ਸਾਵਧਾਨ ਹੋ ਜਾਓ, ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ। ਤੁਹਾਡੀ ਇਸ ਖਬਰ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਵਿੱਚ ਦੱਸਣਾ ਨਾ ਭੁੱਲਣਾ। ਤੇ ਤਾਜ਼ਾ ਖਬਰਾਂ ਲਈ ਜੁੜੇ ਰਹੋ Preetnama TV ਨਾਲ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।